ਜੇ ਅੱਜ ਤੋਂ ਸਾਲ ਬਾਅਦ ਤੁਹਾਨੂੰ ਉਹਦਾ ਨੁਕਸਾਨ ਹੋਵੇ ਜਾਂ ਕੱਲ ਨੂੰ ਮਤਲਬ ਜਿਹੜਾ ਕੋਈ FIR ਦੇ ਵਿੱਚ ਕੁਤਾਹੀ ਰਹਿ ਗਈ ਆ, ਉਹ ਦੁਬਾਰਾ ਨਹੀਂ ਮਤਲਬ ਹੋ ਜਾਂਦੀ।
ਪਹਿਲਾਂ ਜਿਹੜੀ FIR ਹੋਈ ਹੈ ਬਈ, ਉਹ ਕਿਹੜਾ ਕਿੰਨਾ ਕੋਈ ਦਰਜ ਹੋਈ ਹੈ?
ਉਹ ਕਿਹੜੀ ਦਰਜ ਹੋਈ ਆ ਬਾਈ, ਉਹ ਤਾਂ ਨਾ ਗੋਲੀਆਂ ਤੋਂ ਮਿੱਟੀ ਝਾੜੀ ਆ।
ਠੀਕ ਹੈ ਬਈ।
ਹਾਂ, ਬਸ ਉਹ ਗੋਲੀਆਂ ਤੋਂ ਮਿੱਟੀ ਆ। ਹੁਣ ਇਹ ਤੋਂ ਬਾਅਦ ਮੇਰਾ ਭਰਾ ਬਹੁਤ ਕੁਛ ਆ ਬੋਲਣ ਨੂੰ।
ਠੀਕ ਹੈ ਬਈ।
ਸੀਸੀ ਕੈਮਰੇ ਦੇ ਵਿੱਚ ਬੰਦੇ ਆ ਗਏ, ਉਹ ਸਾਧਨ ਆ ਗਏ, ਪਰ ਅੱਜ ਹਫਤਾ ਗੁਜ਼ਰ ਜਾਣ ਦੇ ਬਾਵਜੂਦ ਵੀ ਪੋਸਟਮਾਰਟਮ ਕਰਾਤਾ ਪੁਲਿਸ ਨੇ, ਕਹਿੰਦੇ ਘਰੇ ਲੈ ਜਾਓ, ਸੰਸਕਾਰ ਕਰ ਦਿਓ। ਪਰ ਜਿਹੜਾ ਬੰਦਾ ਉਹ ਕਹਿੰਦੇ ਅਸੀਂ ਬਾਅਦ ਚ ਫੜਾਂਗੇ। ਤੁਹਾਨੂੰ ਵੀ ਪਤਾ ਵੀ ਜਦੋਂ ਦਾ ਨੌਜਵਾਨ ਗੱਭਰੂ ਮਜ਼ਦੂਰਾਂ ਦਾ ਮੁੰਡਾ, ਮਜ਼ਦੂਰ ਸਿੱਖਾਂ ਦਾ।
ਠੀਕ ਹੈ ਬਈ।
ਤੇ ਇੱਥੇ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਆ, ਉਦੋਂ ਦਾ ਹੀ ਮਜ਼ਦੂਰਾਂ ਦਾ ਜਿਹੜਾ ਵਿਤਕਰਾ ਸ਼ੁਰੂ ਹੋਇਆ ਵਿਆ ਇੱਥੋਂ ਦੀ ਸਰਕਾਰ ਵੱਲੋਂ, ਚਾਹੇ ਉਹ ਡੈੱਡ ਬੋਡੀ ਤੋਂ ਲੈ ਲਓ, ਚਾਹੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੇ ਹੋ ਚੈਨਲ floppatarkar ਦੇ ਨਾਲ। ਤੇ ਆਪਾਂ ਖੜੇ ਹਾਂ ਜੈਤੋ ਦੇ ਵਿੱਚ। ਤੁਸੀਂ ਮੇਰੇ ਮਗਰ ਦੇਖ ਰਹੇ ਹੋ ਇੱਕ ਲਾਸ਼ ਪਈ ਹੈ, ਨੌਜਵਾਨ ਦੀ ਡੈੱਡ ਬੋਡੀ ਪਈ ਹੈ। ਇਹ ਧਰਨਾ ਲਾਇਆ ਗਿਆ ਜੈਤੋ ਦੇ ਵਿੱਚ ਤੇ ਕਿਉਂਕਿ 8 ਤਰੀਕ ਨੂੰ ਇੱਕ ਐਕਸੀਡੈਂਟ ਹੁੰਦਾ ਜਿਸ ਵਿੱਚ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਤੇ ਅੱਜ ਯੂਨੀਅਨਾਂ ਦੇ ਟੱਚ ਦੇ ਵਿੱਚ ਪਰਿਵਾਰ ਆਉਂਦਾ ਤੇ ਧਰਨਾ ਲਾਇਆ ਜਾਂਦਾ। ਧਰਨਾ ਲਾ ਕੇ ਜਿਹੜੀ ਥੋੜ੍ਹੀ ਬਹੁਤੀ ਕਾਰਵਾਈ ਕਰਵਾਈ ਜਾ ਰਹੀ ਹੈ। ਤੇ ਹੁਣ ਕੀ ਗੱਲਬਾਤ ਆ, ਕੀ ਮੰਗ ਆ ਯੂਨੀਅਨ ਤੇ ਪਰਿਵਾਰ ਦੀ, ਆਪਾਂ ਗੱਲਬਾਤ ਕਰਦੇ ਹਾਂ। ਜੁੜੇ ਰਹੋ ਨਾਲ, ਧੰਨਵਾਦ।
ਮਤਲਬ ਜਿਹੜਾ ਕੋਈ FIR ਦੇ ਵਿੱਚ ਕੁਤਾਹੀ ਰਹਿ ਗਈ ਆ, ਉਹ ਦੁਬਾਰਾ ਨਹੀਂ ਮਤਲਬ ਹੋ ਜਾਂਦੀ।
ਪਹਿਲਾਂ ਜਿਹੜੀ FIR ਹੋਈ ਹੈ ਬਈ, ਉਹ ਕਿਹੜਾ ਕਿੰਨਾ ਕੋਈ ਦਰਜ ਹੋਈ ਹੈ?
ਉਹ ਕਿਹੜੀ ਦਰਜ ਹੋਈ ਆ ਬਾਈ, ਉਹ ਤਾਂ ਨਾ ਗੋਲੀਆਂ ਤੋਂ ਮਿੱਟੀ ਝਾੜੀ ਆ।
ਠੀਕ ਹੈ ਬਈ।
ਹਾਂ, ਬਸ ਉਹ ਗੋਲੀਆਂ ਤੋਂ ਮਿੱਟੀ ਆ।
ਠੀਕ।
ਹੁਣ ਇਹ ਤੋਂ ਬਾਅਦ ਮੇਰਾ ਭਰਾ ਬਹੁਤ ਕੁਛ ਆ ਬੋਲਣ ਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਗਗਨਦੀਪ ਸਿੰਘ ਗਿੱਲ ਨਾਲ ਤੇ ਆਪਾਂ ਬੈਠੇ ਹਾਂ ਜੈਤੋ, ਜਿੱਥੇ ਕਿ ਤੁਸੀਂ ਆਪਣੇ ਪਿੱਛੇ ਵੇਖ ਰਹੇ ਹੋ ਇੱਕ ਡੈੱਡ ਬੋਡੀ ਪਈ ਹੈ, ਲਾਸ਼ ਪਈ ਹੈ ਤੇ ਧਰਨਾ ਜੈਤੋ ਦੇ ਚੌਂਕ ਵਿੱਚ ਲੱਗ ਚੁੱਕਿਆ। ਤੇ ਆਪਣੇ ਨਾਲ ਬਾਈ ਗੋਰਾ ਮੱਤਾ ਤੇ ਬਾਈ ਜੀ ਬੈਠੇ ਗੁਰਦੇਵ ਸਿੰਘ ਗੋਰਾ ਜੀ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕੀ ਹੈ ਸਾਰਾ ਮਸਲਾ ਤੇ ਕੀ ਗੱਲਬਾਤ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਹੈ ਜੀ।
ਤੇ ਬਾਈ ਜਿਹੜਾ ਇਹ ਧਰਨਾ ਲਾਇਆ ਤੇ ਆਪਣੇ ਪਿੱਛੇ ਆਪਾਂ ਵੇਖ ਰਹੇ ਹਾਂ ਨਾ ਵੀ ਡੈੱਡ ਬੋਡੀ ਪਈ ਹੈ, ਲਾਸ਼ ਪਈ ਹੈ, ਕੀ ਹੈ ਸਾਰਾ ਮਸਲਾ ਬਾਈ, ਕੀ ਚੱਕਰ ਹੈ?
ਸਾਰਾ ਮਸਲਾ ਜੀ, ਇਹ ਮੁੰਡੇ ਦਾ ਨੌਜਵਾਨ ਗੱਭਰੂ ਮਜ਼ਦੂਰਾਂ ਦਾ ਮੁੰਡਾ, ਮਜ਼ਦੂਰ ਸਿੱਖਾਂ ਦਾ।
ਠੀਕ ਹੈ ਬਾਈ।
ਤੇ ਇੱਥੇ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਆ, ਉਦੋਂ ਦਾ ਹੀ ਮਜ਼ਦੂਰਾਂ ਦਾ ਜਿਹੜਾ ਵਿਤਕਰਾ ਸ਼ੁਰੂ ਹੋਇਆ ਵਿਆ ਇੱਥੋਂ ਦੀ ਸਰਕਾਰ ਵੱਲੋਂ, ਚਾਹੇ ਉਹ ਡੈੱਡ ਬੋਡੀ ਤੋਂ ਲੈ ਲਓ, ਚਾਹੇ ਉਹ ਕਿਸੇ ਕੰਮਕਾਜ ਨੂੰ ਲੈ ਕੇ। ਇਸੇ ਤਰ੍ਹਾਂ ਹੀ 8 ਤਰੀਕ ਨੂੰ ਜਿਹੜਾ ਇਸ ਬੱਚੇ ਦਾ 18 ਸਾਲ ਦਾ ਜਿਹੜਾ ਨੌਜਵਾਨ ਹੈ, ਇਹਦਾ ਜਿਹੜੀ ਆਸ਼ੂ ਮੁੰਡੇ ਦਾ ਨਾਂ ਹੈਗਾ, ਵੀ ਇਹਦੀ ਮੌਤ ਹੋਈ ਹੈ ਐਕਸੀਡੈਂਟ ਨਾਲ।
ਠੀਕ ਹੈ ਬਾਈ।
ਸੀਸੀ ਕੈਮਰੇ ਦੇ ਵਿੱਚ ਬੰਦੇ ਆ ਗਏ, ਉਹ ਸਾਧਨ ਆ ਗਏ, ਪਰ ਅੱਜ ਹਫਤਾ ਗੁਜ਼ਰ ਜਾਣ ਦੇ ਬਾਵਜੂਦ ਵੀ ਪੋਸਟਮਾਰਟਮ ਕਰਾਤਾ ਪੁਲਿਸ ਨੇ, ਕਹਿੰਦੇ ਘਰੇ ਲੈ ਜਾਓ, ਸੰਸਕਾਰ ਕਰ ਦਿਓ। ਪਰ ਜਿਹੜਾ ਬੰਦਾ ਉਹ ਕਹਿੰਦੇ ਅਸੀਂ ਬਾਅਦ ਚ ਫੜਾਂਗੇ। ਤੁਹਾਨੂੰ ਵੀ ਪਤਾ ਵੀ ਜਦੋਂ ਬੰਦੇ ਦਾ ਸੰਸਕਾਰ ਹੋ ਜੇ, ਇੱਥੇ ਕਦੇ ਬੰਦਾ ਨਹੀਂ ਫੜਿਆ ਗਿਆ, ਇਤਿਹਾਸ ਗਵਾਹ ਇਸ ਗੱਲ ਦਾ।
ਤੇ ਬਾਈ ਜਿਹੜਾ ਐਕਸੀਡੈਂਟ ਹੋਇਆ, ਇਹ ਕਿਹੜੀ ਚੀਜ਼ ਨਾਲ ਹੋਇਆ, ਕਾਸ ਤੇ ਮੁੰਡਾ ਸੀ ਤੇ ਕਾਹਦੇ ਵਿੱਚ ਵੱਜਿਆ?
ਇਹ ਪੜਤਾਲ ਅਧੀਨ ਮਾਮਲਾ ਜੀ।
ਠੀਕ ਹੈ।
ਪੁਲਿਸ ਹੈ ਜਿਹੜੀ, ਉਹ ਮਤਲਬ ਦੱਸ ਸਕਦੀ ਹੈ ਵੀ ਇਹ ਕਾਹਦੇ ਨਾਲ ਹੋਇਆ। ਹੁਣ ਕੋਈ ਪਤਾ ਲੱਗਿਆ ਵੀ ਪੁਲਿਸ ਹੈ ਜਿਹੜਾ ਕੋਈ ਟਰੈਕਟਰ ਟਰਾਲੀ ਹੈ, ਉਹ ਲਈ ਆਉਂਦੇ ਆ।
ਠੀਕ ਹੈ।
ਤੇ ਉਸ ਤੋਂ ਬਾਅਦ ਹੀ ਇਹ ਇੱਕ ਕਨਫਰਮ ਹੋਊਗਾ ਵੀ ਇਹ ਕਿਹੜੀ ਚੀਜ਼ ਨਾਲ।
ਮੁੰਡਾ ਕਾਸ ਤੇ ਸੀ ਆਪਣਾ?
ਇਹ ਮੋਟਰਸਾਈਕਲ ਤੇ ਸੀਗਾ।
ਮੋਟਰਸਾਈਕਲ ਤੇ। ਤੇ ਮੁੰਡੇ ਦੀ ਯਾਨੀ ਕਿ ਥਾਂ ਤੇ ਮੌਤ ਹੋ ਜਾਂਦੀ ਜਾਂ ਹਸਪਤਾਲ ਦੇ ਵਿੱਚ?
ਨਹੀਂ, ਦੇਖੋ ਜਿਹੜੀ ਥਾਂ ਤੇ ਮੌਤ ਵਾਲੀ ਗੱਲ ਹੀ ਹੈ, ਇੱਥੋਂ ਰੈਫਰ ਕਰਤਾ, ਜੈਤੋ ਤੋਂ ਏਮਜ਼ ਹਸਪੀਟਲ, ਉੱਥੇ ਜਾ ਕੇ ਚਲੋ ਡਾਕਟਰ ਹਰੇਕ ਵਾਹ ਲਾਉਂਦਾ, ਚਾਹੇ ਕੋਈ ਡੈੱਡ ਬੋਡੀ ਖਤਮ ਹੀ ਹੋ ਜਾਂਦੀ ਹੈ, ਨਵੀਂ ਨੌਜਵਾਨ ਖੂਨ ਸੀ, ਹਰੇਕ ਡਾਕਟਰ ਦੀ ਕੋਸ਼ਿਸ਼ ਹੁੰਦੀ ਹੈ ਵੀ ਮੈਂ ਇਹਨੂੰ ਬਚਾਵਾਂ, ਪਰ ਇਹ ਨਹੀਂ, 2-3 ਦਿਨਾਂ ਬਾਅਦ ਜਿਹੜੀ ਇਹਦੀ ਮੌਕੇ ਤੇ ਮੌਤ ਹੋ ਗਈ।
ਠੀਕ ਹੈ। ਤੇ ਬਈ ਧਰਨਾ ਤੁਸੀਂ ਅੱਜ ਲਾਇਆ ਤੇ ਕੀ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਜਾਂ ਨਹੀਂ?
ਪ੍ਰਸ਼ਾਸਨ ਨਾਲ ਗੱਲ ਉਦੋਂ ਹੁੰਦੀ ਹੁੰਦੀ ਆ ਜਦੋਂ ਲੋਕ ਮੈਦਾਨ 'ਚ ਆ ਜਾਣ, ਫਿਰ ਇਹ ਮੂਹਰੇ ਲੱਗ ਜਾਂਦੇ ਆ ਤੇ ਲੋਕ ਮਗਰ ਲੱਗ ਜਾਂਦੇ ਆ।
ਠੀਕ ਹੈ।
ਹੁਣ ਉਸ ਤੋਂ ਬਾਅਦ ਸੀਸੀ ਕੈਮਰੇ ਖੰਗਾਲੇ, ਸੀਸੀ ਕੈਮਰੇ ਖੰਗਾਲ ਕੇ ਇਹਨਾਂ ਨੇ ਮਤਲਬ ਹੁਣ ਬੰਦਾ ਵੈਰੀਫਾਈ ਕੀਤਾ ਤੇ ਜਿਹੜੇ ਕੋਈ ਇਹਨਾਂ ਨੇ ਟਰੈਕਟਰ ਟਰਾਲੀ ਲੱਭਿਆ ਹੈਗਾ, ਉਹ ਅਸੀਂ ਕਿਹਾ ਸੀ ਵੀ ਅਸੀਂ ਕਿਉਂ ਕਿਸੇ ਦਾ ਨਾਂ ਦਈਏ ਵੀ ਸਾਡਾ ਕੋਈ ਦੁਸ਼ਮਣ ਹੈ, ਤੁਸੀਂ ਪੁਲਿਸ ਤੁਹਾਡਾ ਕੰਮ ਹੈ, ਤੁਸੀਂ ਲੱਭ ਕੇ ਲਿਆਓ ਬੰਦਾ ਕਿੱਥੋਂ ਲਿਆਉਣਾ। ਇਸ ਕਰਕੇ ਉਹ ਜਿਹੜਾ ਬੰਦਾ ਕਹਿੰਦੇ ਆ ਵੀ ਫੜ ਲਿਆ ਹੈਗਾ।
ਯਾਨੀ ਕਿ 7 ਦਿਨਾਂ ਤੋਂ ਬਾਅਦ ਅੱਜ ਧਰਨਾ ਲਾਉਣ ਦੇ ਕਾਰਨ ਇਹ ਜਿਹੜੀ ਕਾਰਵਾਈ ਹੋਈ ਹੈ ਬਈ।
ਬਾਈ ਜੀ, ਇਤਿਹਾਸ ਦੇ ਵਿੱਚ ਜਿੱਥੇ ਜਿੱਥੇ ਆਪਦੇ ਹੱਕਾਂ ਲਈ ਕੋਈ ਲੜਿਆ, ਉਹੀ ਇਨਸਾਫ ਲੈ ਸਕਿਆ। ਨਹੀਂ ਜਿਹੜੇ ਆ ਲੀਡਰਾਂ ਸ਼ੀਡਰਾਂ ਪਿੱਛੇ ਜਿਹੜੇ ਆ ਧੱਕੇ ਖਾਂਦੇ ਫਿਰਦੇ ਸਾਡੇ ਨੌਜਵਾਨ, ਤੇ ਚਾਹੇ ਉਹ ਕਿਸੇ ਵੀ ਮਤਲਬ ਧਰਮ ਨਾਲ, ਕਿਸੇ ਜਾਤੀ ਨਾਲ ਸੰਬੰਧਿਤ, ਉਹਨਾਂ ਨੂੰ ਮੈਂ ਸੁਨੇਹਾ ਦਿੰਦਾ, ਭਰਾਵੋ ਤੁਹਾਨੂੰ ਇਹਨਾਂ ਨੇ ਕੁਝ ਨਹੀਂ ਦੇਣਾ। ਤੁਹਾਡੀ ਲੜਾਈ ਏਕੇ ਦੀ ਲੜਾਈ ਆ, ਸੰਘਰਸ਼ਾਂ ਨਾਲ ਹੀ ਵਿੱਢੀ ਜਾਣੀ ਆ।
ਤੇ ਬਾਈ ਇੱਕ ਤੁਹਾਨੂੰ ਕਾਹਲੀ ਇੱਕ ਲਾਸਟ ਤੁਹਾਨੂੰ ਸਵਾਲ ਆ ਬਈ, ਹੁਣ ਆਪਣੀ ਕੀ ਮੰਗ ਹੈ ਤੇ ਕਿੰਨਾ ਟਾਈਮ ਧਰਨਾ ਆਪਣਾ ਚੱਲੂਗਾ ਇਹ ਬਈ?
ਦੇਖੋ, ਧਰਨਾ ਓਨਾ ਟਾਈਮ ਚੱਲੂਗਾ ਜਿੰਨਾ ਟਾਈਮ ਉਹ ਬੰਦਾ ਆਇਡੈਂਟੀਫਾਈ ਨਹੀਂ ਹੋ ਜਾਂਦਾ ਤੇ ਜਿਹੜੇ ਮਤਲਬ ਜਿਹੜਾ ਕੋਈ FIR ਦੇ ਵਿੱਚ ਕੁਤਾਹੀ ਰਹਿ ਗਈ ਆ, ਉਹ ਦੁਬਾਰਾ ਨਹੀਂ ਮਤਲਬ ਹੋ ਜਾਂਦੀ।
ਠੀਕ ਹੈ ਬਈ। ਠੀਕ ਹੈ। ਪਹਿਲਾਂ ਜਿਹੜੀ FIR ਹੋਈ ਹੈ ਬਈ, ਉਹ ਕਿਹੜਾ ਕਿੰਨਾ ਕੋਈ ਦਰਜ ਹੋਈ ਹੈ, ਕੋਈ ਕਿਹੜੀ ਧਾਰਾ ਲੱਗੀ?
ਉਹ ਕਿਹੜੀ ਦਰਜ ਹੋਈ ਆ ਬਾਈ, ਉਹਦਾ ਨਾ ਗੋਲੀਆਂ ਤੋਂ ਮਿੱਟੀ ਝਾੜੀ ਆ।
ਠੀਕ ਹੈ ਬਈ।
ਹਾਂ, ਬਸ ਉਹ ਗੋਲੀਆਂ ਤੋਂ ਮਿੱਟੀ ਆ। ਹੁਣ ਇਹ ਤੋਂ ਬਾਅਦ ਮੇਰਾ ਭਰਾ ਬਹੁਤ ਕੁਛ ਆ ਬੋਲਣ ਨੂੰ, ਮੈਂ ਕੁਛ ਟੈਕਨੀਕਲ ਕੰਮ ਕਰਦੇ ਹਾਂ।
ਠੀਕ ਹੈ।
ਧੰਨਵਾਦ, ਧੰਨਵਾਦ।
ਠੀਕ ਹੈ, ਠੀਕ ਹੈ। ਧੰਨਵਾਦ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ।
ਪ੍ਰਧਾਨ ਜੀ, ਜਿਹੜਾ ਇਹ ਮਸਲਾ ਜਿਵੇਂ ਬਾਈ ਦੱਸ ਕੇ ਗਏ ਆ, ਜਿਹੜੀ <clears throat> police ਨੇ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਕੀਤੀ ਹੈ, ਕਿਹੜੀ FIR ਪਹਿਲਾਂ ਦਰਜ ਕੀਤੀ ਕੋਈ ਪੁਲਿਸ ਨੇ ਕਰੀ ਹੈ?
ਪਹਿਲਾਂ ਛੋਟੀ ਜੀ ਕਾਰਵਾਈ ਪਾ ਕੇ ਉਹਨਾਂ ਨੇ ਤੇ ਅਣਪਛਾਤੇ ਬੰਦਿਆਂ ਤੇ ਪਰਚਾ ਪਾਤਾ।
ਕਿੰਨੇ ਜਣੇ ਤੇ ਪਾਇਆ ਸੀ?
ਟਰੈਕਟਰ ਵਾਲੇ ਤੇ ਪਾਇਆ ਵੀ ਟਰੈਕਟਰ ਵਾਲਾ ਵੀ ਜੋ ਨਿਕਲੂਗਾ।
ਠੀਕ ਹੈ।
ਸਾਰਾ ਪਤਾ ਸੀਗਾ। 8 ਤਰੀਕ ਦੀ ਘਟਨਾ ਵਾਪਰੀ ਆ। ਕੋਈ ਪੁਲਿਸ ਨੇ ਕਾਰਵਾਈ ਨਹੀਂ ਕਰੀ, ਕੋਈ ਕੈਮਰਾ ਨਹੀਂ। ਇਹ ਵਿਚਾਰੇ ਪੱਧਰ ਬੰਦੇ ਸੀਗੇ। ਇਹ ਆਉਂਦੇ ਇਹਨਾਂ ਨੂੰ ਡਰਾ ਧਮਕਾ ਕੇ ਮੋੜ ਦਿੰਦੇ ਸੀ ਵੀ ਤੁਸੀਂ ਪੜਤਾਲ ਕਰੋ, ਤੁਸੀਂ ਪੜਤਾਲ ਕਰਕੇ ਆਓ ਤੇ ਸਾਨੂੰ ਦੱਸੋ ਆ ਕੇ।
ਅੱਛਾ।
ਹੁਣ ਦੱਸੋ ਵੀ ਮਜ਼ਦੂਰ ਬੰਦੇ ਨੂੰ ਕੋਈ ਤਰਨਾਟ ਬੰਦਾ ਕੈਮਰਾ ਵਿਖਾਊਗਾ? ਮਜ਼ਦੂਰ ਬੰਦੇ ਨੂੰ ਤਾਂ ਕਬਾੜੀਆ ਨਹੀਂ ਦਿਖਾਉਂਦਾ, ਕਿਉਂਕਿ ਉਹਨੂੰ ਜਵਾਬਦੇਹੀ ਬਣਦੀ ਹੈ ਵੀ ਮੇਰੇ ਕੈਮਰੇ 'ਚ ਆਇਆ ਸੀਗਾ। ਇਹ ਕੰਮ ਸੀ ਪੁਲਿਸ ਦਾ। ਉਹ ਜਿਹੜਾ ਅੱਜ ਟਰਾਲਾ ਕਹਿੰਦੇ ਵੀ ਅੱਜ ਅਸੀਂ ਬਰਾਮਦ ਕਰ ਲਿਆ, ਉਹ ਬੰਦਾ ਕੱਲ੍ਹ ਉਲਝਾਈ ਰੱਖਿਆ ਵੀ ਇਹ ਸੰਸਕਾਰ ਕਰ ਦੇਣ 6-7 ਵਜੇ ਤੱਕ। 7 ਵਜੇ ਆ ਕੇ ਕਹਿੰਦਾ ਕਿਤੇ ਤਾਂ ਉਹ ਕਹਦੇ ਕਰੇ ਮੈਂ ਸਾਡੀ ਗੱਡੀ ਮੰਤਰੀਆਂ ਦੇ ਕਾਫਲੇ 'ਚ ਫਸੀ ਆ, ਕਿਤੇ ਮੈਂ ਫਾਟਕਾਂ ਤੇ ਖੜਾ। ਐਂ ਕਰਦਾ ਕਰਦਾ ਪੰਚਾਇਤ ਨੂੰ ਉਲਝਾਈ ਰੱਖਿਆ। ਸ਼ਾਮ ਨੂੰ 6 ਵਜੇ ਜਵਾਬ ਦੇਤਾ ਵੀ ਸਾਡਾ ਤਾਂ ਟਰਾਲਾ ਹੀ ਨਹੀਂ।
ਓਕੇ।
ਫਿਰ ਰਾਤ ਨੂੰ ਜਦੋਂ ਸਾਡੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਨੇ ਮੀਟਿੰਗ ਹੋਈ, ਦੋ ਸਾਡੇ ਨਾਲ ਸਰਪੰਚ ਵੀ ਆ, ਮੈਂਬਰ ਵੀ ਆ, ਸਾਰੇ ਆ, ਸਾਡੇ ਪਿੰਡ ਦੇ ਸਾਥੀ ਆ। ਜਦੋਂ ਕਮੇਟੀ ਬਣਾ ਲਈ, ਤੜਕੇ ਫੇਰ ਫੋਨ ਲਾ ਲਿਆ। ਅਸੀਂ ਯਾਨੀ ਕਿ 10 ਵਜੇ ਦਾ ਟਾਈਮ ਦੇਤਾ ਵੀ 10 ਵਜੇ ਨੂੰ ਅਸੀਂ ਧਰਨਾ ਲਾਵਾਂਗੇ। ਤੜਕੇ ਫੇਰ ਬੁਲਾ ਲਿਆ, ਕਹਿੰਦਾ ਬੰਦਾ ਆਉਂਦਾ। ਉਹਨੇ ਸਰਪੰਚ ਵੀ ਛੱਡ ਤੇ, ਮੈਂਬਰ ਵੀ ਛੱਡ ਤੇ, ਸਾਨੂੰ ਵੀ ਛੱਡਤਾ। ਚੱਕ ਕੇ ਉੱਥੇ ਜੇ ਇੱਕ ਬੰਦਾ ਸੀਗਾ ਜਿਹਦਾ ਉਹ ਰਿਸ਼ਤੇਦਾਰ ਸੀ, ਉਹਦੇ ਘਰੇ ਆ ਗਿਆ।
ਠੀਕ ਹੈ।
ਪਰਿਵਾਰ ਨੂੰ ਉਲਝਾਈ ਰੱਖਿਆ 11 ਵਜੇ ਤੱਕ। ਹਾਰ ਕੇ ਕਹਿੰਦਾ ਯਾਰ ਮੇਰਾ ਤਾਂ ਹੈ ਨਹੀਂ, ਮੈਂ 5 ਲੱਖ ਰੁਪਈਆ ਊਂ ਦੇ ਦਿੰਦੇ ਆ।
ਅੱਛਾ।
ਤੂੰ ਦੱਸ ਵੀ ਆਪਾਂ ਦੇ ਦਾਂਗੇ ਕਿਸੇ ਨੂੰ?
ਬਿਨਾਂ ਮਤਲਬ ਦੇ 5 ਲੱਖ ਰੁਪਏ ਕੌਣ
5 ਲੱਖ ਰੁਪਈਆ ਕਹਿੰਦਾ, 5 ਰੁਪਈਏ ਨਹੀਂ ਦਿੰਦਾ ਅਗਲਾ। ਚੱਲ ਹੋਈ ਨਿਬੜੀ, ਫਿਰ ਸਾਡੇ ਨਾਲ ਪਰਿਵਾਰ ਸਹਿਮਤ ਹੋ ਗਿਆ ਸੀ, ਇੱਥੇ ਆਏ ਆ, ਪ੍ਰਸ਼ਾਸਨ ਦੇ ਹੱਥਾਂ ਪੈਰਾਂ 'ਚ ਪੈ ਗਈ। ਨਾਲ ਦੀ ਨਾਲ ਅੱਧੇ ਘੰਟੇ ਵਿੱਚ ਦੀ ਹੁਣ ਕਹਿੰਦੇ ਟਰਾਲਾ ਲਈ ਆਉਂਦੇ ਆ।
ਠੀਕ ਹੈ।
ਪਰ ਇਹ ਜਿੰਨਾ ਚਿਰ ਸਾਡੇ ਮਜ਼ਦੂਰ ਭਰਾ ਸਿਆਣੇ ਨਹੀਂ ਹੁੰਦੇ, ਚਾਚੇ ਦੀ ਚੇਫ ਚੱਕਦੇ ਨਹੀਂ, ਓਨਾ ਚਿਰ ਮਸਲੇ ਹੱਲ ਨਹੀਂ ਹੁੰਦੇ। ਹੁਣ ਸਾਡੇ ਪਿੰਡ ਦੇ ਨੂੰ ਪਤਾ ਹੀ ਲੱਗਿਆ ਖੜਾ ਵੀ ਸਾਡੇ 'ਚ ਕਿੰਨੇ ਕੁ ਤਰਨਾੜ ਲੋਕ ਬੈਠੇ ਆ, ਕਿਉਂਕਿ ਇੱਕ ਦੋ ਚਿਮਚੇ ਹੁੰਦੇ ਉਦੋਂ ਕਹਿੰਦੇ ਆ, ਨਹੀਂ ਬਾਈ ਆਪਣਾ ਚਾਚੇ ਬਿਨਾਂ ਨਹੀਂ ਸਰਨਾ। ਪਰ ਨਹੀਂ ਭਰਾਵੋ, ਇਹ ਆਪਾਂ ਜੇ ਇਕੱਠੇ ਹੋਵਾਂਗੇ ਮਸਲੇ ਹੱਲ ਹੋਣਗੇ, ਨਹੀਂ ਤਾਂ ਆਪਣੇ ਨਾਲ ਐਂ ਧੱਕੇ। ਜੇ ਆਪਣੇ 6 ਦਿਨਾਂ ਵਿੱਚ ਦੀ ਮਸਲਾ ਹੱਲ ਨਹੀਂ ਹੋਇਆ, ਹੁਣ ਕਿਵੇਂ ਹੋ ਗਿਆ? ਕੋਈ ਆਪਣੇ ਤਰਨਾੜ ਨੇ ਤਾਂ ਨਹੀਂ ਕਰਾਇਆ ਜਾਂ ਕਿਸੇ ਨੇ ਮੰਤਰੀ ਨੇ ਤਾਂ ਨਹੀਂ ਕਰਾਇਆ, ਆਪਣੇ ਇਕੱਠ ਨੇ ਕਰਾਇਆ। ਜੇ ਇਕੱਠੇ ਰਵਾਂਗੇ ਤਾਂ ਆਪਾਂ ਮਾਰ ਨਹੀਂ ਖਾਂਦੇ।
ਇਹ ਜਿਹੜਾ ਨੌਜਵਾਨ ਮੁੰਡਾ ਸੀਗਾ ਜੀ, ਕਿਹੜੇ ਪਿੰਡ ਦਾ ਮੁੰਡਾ ਸੀਗਾ ਜੀ?
ਇਹ ਜੀ ਨਵੇਂ ਰੋੜੀ ਕਪੂਰੇ ਦਾ।
ਨਵੇਂ ਰੋੜੀ। ਤੇ ਜਿਹੜਾ ਉਹ ਟਰੈਕਟਰ ਟਰਾਲੀ ਦੱਸਿਆ ਜਾ ਰਿਹਾ, ਉਹ ਕਿੱਥੋਂ ਦਾ ਸੀ ਜੀ?
ਉਹ ਜੀ ਕਹਿੰਦੇ ਟਰਾਲਾ ਤਾਂ ਕਹਿੰਦੇ ਖੱਚੜੀ ਖੜਾ ਸੀਗਾ।
ਠੀਕ ਹੈ ਜੀ।
ਤੇ ਉਹ ਦੱਸਦੇ ਵੀ ਕੋਟਲੀ ਦਾ ਸੀਗਾ।
ਉਹ ਜਿਹੜਾ ਮਾਲਕ ਆ ਉਹ ਕੋਟਲੀ ਦਾ ਸੀ?
ਹਾਂ।
ਤੇ ਇਹ ਜਿਹੜਾ ਐਕਸੀਡੈਂਟ ਠੀਕ ਹੈ, ਇਹ ਜਿਹੜਾ ਐਕਸੀਡੈਂਟ ਹੁੰਦਾ, ਇਹ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੁੰਦਾ ਜੀ?
ਪਹਿਲਾਂ ਮੰਨਦੇ ਨਹੀਂ ਸੀ। ਇਹ ਛਕੰਡੀ ਤੋਂ ਉਰਲੇ ਪਾਸੇ ਤੇ ਡੇਲਿਆਂ ਵਾਲੀ ਦੇ ਪੁਲ ਦੇ ਵਿਚਾਲੇ, ਜਿੱਥੇ ਪੈਟਰੋਲ ਪੰਪਾਂ ਦਾ ਉਹਦੇ ਹਾਂ, ਮੁਕਤਸਰ ਰੋਡ ਤੇ ਕੋਲੇ ਹੋਇਆ ਸੀ।
ਮੁਕਤਸਰ ਰੋਡ ਤੇ? ਕਿਹੜੇ ਦਿਨ ਦਾ ਐਕਸੀਡੈਂਟ ਹੁੰਦਾ ਜੀ?
ਇਹ 8 ਤਰੀਕ ਦਾ।
8 ਤਰੀਕ ਦੀ ਵਾਰਦਾਤ ਹੁੰਦੀ ਆ ਤੇ ਉਸ ਤੋਂ ਬਾਅਦ ਅੱਜ ਵੇਖ ਲਓ ਕਿੰਨੇ ਦਿਨ ਪਏ ਕਿਤੇ ਅੱਜ ਕਾਰਵਾਈ, ਉਹ ਵੀ ਧਰਨਾ ਲਾਉਣ ਠੀਕ ਹੈ।
ਕਰ ਨਹੀਂ ਕੀਤੀ ਪੁਲਿਸ ਨੇ। ਹੁਣ ਰਾਤ ਅਸੀਂ ਜਦੋਂ ਫੋਨ ਕਰਿਆ ਨਾ ਐਸਆਈ ਨੂੰ, ਪੱਟੀਆਂ ਦਾ ਸ਼ਮਸ਼ੇਰ, ਉਹਨੂੰ ਜਦੋਂ ਕੀਤਾ, ਉਹ ਕਹਿੰਦਾ ਮੇਰੇ ਕੋਲ ਹਜੇ 3 ਦਿਨ ਟਾਈਮ ਹੀ ਨਹੀਂ।
ਅੱਛਾ।
ਹੁਣ ਕਿਵੇਂ ਟਾਈਮ ਨਿਕਲਿਆ?
ਯਾਨੀ ਕਿ ਜਿਹੜਾ ਪਰਿਵਾਰ ਸੀ ਇਹ ਤੁਹਾਡੇ ਨਾਲ ਉਹਦੇ ਤੋਂ ਟੱਚ ਵਿੱਚ ਸੀਗਾ ਜਾਂ ਹੁਣ ਟੱਚ ਵਿੱਚ ਹੈ?
ਹੁਣ ਟੱਚ ਵਿੱਚ ਹੈ।
ਜਦੋਂ ਤੁਹਾਡੇ ਨਾਲ ਟੱਚ ਵਿੱਚ ਆਇਆ ਤੇ ਤੁਸੀਂ ਉਹਦੀ ਧਰਨਾ ਲਾਤਾ?
ਹਾਂ, ਉਦੋਂ ਹੀ ਲਾਤਾ। ਬਾਕੀ ਅਸੀਂ ਤਾਂ ਦੱਸਦੇ ਰਹਿੰਦੇ ਹਾਂ ਆਪਦੇ ਮਜ਼ਦੂਰ ਭਰਾਵਾਂ ਨੂੰ ਵੀ ਅਸੀਂ ਕੋਈ ਮੈਂਬਰ ਨਹੀਂ, ਸਰਪੰਚ ਨਹੀਂ, ਪਰ ਸਾਡੀ ਜਥੇਬੰਦੀ ਆ, ਉਹ ਹਮੇਸ਼ਾ ਹੀ ਧੱਕੇ ਦੇ ਖਿਲਾਫ ਖੜਦੀ ਰਹੂਗੀ।
ਤੇ ਹੁਣ ਪਰਿਵਾਰ ਦੀ ਜਾਂ ਤੁਹਾਡੀ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਆ? ਤੁਸੀਂ ਕੀ ਤੁਹਾਡੀ ਮੰਗ ਆ, ਕੀ ਚਾਹੁੰਦੇ ਹੋ ਵੀ ਪ੍ਰਸ਼ਾਸਨ ਕੀ ਕਰੇ?
ਸਾਡੀ ਮੰਗ ਤਾਂ ਕੋਈ ਨਹੀਂ, ਸਾਡੀ ਪੈਸਿਆਂ ਦੀ ਨਹੀਂ, ਕਾਸੇ ਦੀ ਨਹੀਂ। ਸਾਨੂੰ ਤਾਂ ਮੁਲਜ਼ਮ ਸਹੀ ਫੜ ਕੇ ਤੇ ਉਹਦੇ ਤੇ ਪਰਚਾ ਕੱਟਿਆ ਜਾਵੇ, ਉਹਦਾ ਜਿਹੜਾ ਜਿਹਦਾ ਉਹਦੇ ਵਹੀਕਲ ਦਾ ਬੀਮਾ ਤਾਂ ਉਹਦੀ ਜ਼ਮਾਨਤ ਕਰਾਉਣੀ, ਨਹੀਂ ਤਾਂ ਬੌਂਡ ਕੀਤਾ ਜਾਵੇ, ਕਿਉਂਕਿ ਆਪਣੇ ਮਜ਼ਦੂਰਾਂ ਦੇ ਮੋਟਰਸਾਈਕਲ ਬੌਂਡ ਕਰ ਦਿੰਦੇ ਆ।
ਉਹ ਸਹੀ ਸਹੂਲਤ ਸਾਨੂੰ ਇਨਸਾਫ ਮਿਲ ਜੇ, ਸਾਡੀ ਹੋਰ ਕੋਈ ਮੰਗ ਨਹੀਂ।
ਪ੍ਰਧਾਨ ਜੀ, ਜੇ ਮੰਨ ਲਾ ਕਈ ਵਾਰ ਆਪਾਂ ਵੇਖਦੇ ਆ ਪਰਿਵਾਰ ਦੇ ਨਾਲ ਜਿਹੜੀ ਉਹ ਦੂਜੀ ਪਾਰਟੀ ਨੂੰ ਸਿੱਧਾ ਰਾਬਤਾ ਕਾਇਮ ਕਰਕੇ ਪੈਸੇ ਦੇ ਕੇ ਰਾਜੀਨਾਮਾ ਕਰ ਜਾਂਦੇ ਆ, ਕੀ ਤੁਹਾਨੂੰ ਲੱਗਦਾ ਜੇ ਉਵੇਂ ਕੀ ਪਰਿਵਾਰ ਉਵੇਂ ਤਾਂ ਨਹੀਂ ਕਰਦੇ, ਉਸ ਨਾਲ ਖੜਾ?
ਨਹੀਂ, ਅਸੀਂ ਦੇਖੋ ਇਹਨਾਂ ਨਾਲ ਲੇਖ ਲਿਖਾ ਕੀਤਾਗਾ, ਪੂਰੇ ਠੋਕਰਿਆ। ਜੇ ਭਰਾਵੋ ਸਾਡੇ ਨਾਲ ਤਾਂ ਤੁਹਾਨੂੰ ਪਤਾ ਹੀ ਆ, ਕਿਉਂ ਤੁਸੀਂ ਪਹਿਲਾਂ ਵੀ ਆਉਂਦੇ ਰਹਿੰਦੇ ਆ, ਵੀ ਜੇ ਹੁਣ ਇਹ ਬਦਲਣਗੇ ਉਹਦੇ 'ਚ ਸਾਡਾ ਤਾਂ ਕਸੂਰ ਨਹੀਂ, ਸਾਡਾ ਜਾਣਾ ਵੀ ਕੱਖ ਨਹੀਂ ਤੇ ਸਾਡਾ ਰਹਿਣਾ ਵੀ ਕੱਖ ਨਹੀਂ, ਕਿਉਂਕਿ ਅਸੀਂ ਤਾਂ ਸੰਘਰਸ਼ ਲੜਦੇ ਰਹਿਣਾ ਮਰਦੇ ਦਮ ਤੱਕ। ਅਸੀਂ ਤਾਂ ਮਜ਼ਦੂਰਾਂ ਦੇ ਨਾਲ ਖੜੇ ਰਹਿਣਾ।
ਨਹੀਂ, ਉਹੀ ਗੱਲ ਅਸੀਂ ਕੀਤੀ ਪ੍ਰਧਾਨ ਜੀ, ਜੇ ਮੰਨ ਲਓ ਤੁਸੀਂ ਸੰਘਰਸ਼ ਕਰ ਰਹੇ ਹੋ ਜਾਂ ਕੱਲ ਨੂੰ ਪਰਿਵਾਰ ਕੁਝ ਪੈਸੇ ਦੇ ਕੇ ਰਾਜੀਨਾਮਾ ਕਰਦਾ ਤਾਂ ਫਿਰ ਤੁਹਾਡਾ ਕੀ ਐਕਸ਼ਨ ਹੋਊਗਾ?
ਸਾਡਾ ਕੋਈ ਐਕਸ਼ਨ ਨਹੀਂ, ਅਸੀਂ ਤਾਂ ਮਜ਼ਦੂਰਾਂ ਨਾਲ ਖੜਦੇ ਰਹਿਣਾ। ਉਹ ਇਹਨਾਂ ਦੀ ਮਰਜ਼ੀ ਆ ਵੀ ਸਾਨੂੰ ਤਾਂ ਚੜਾਉਣਾ ਕਿ ਥੱਲੇ ਲਾਉਣਾ, ਪਰ ਜਿਹਨੂੰ ਮਹਾਰਾਜ ਚੜਾਵੇ ਉਹਨੂੰ ਕੋਈ ਥੱਲੇ ਲਾਉਣਾ।
ਪਰਿਵਾਰ ਨੂੰ ਤਾਂ ਇਸ ਟਾਈਮ ਚਾਹੀਦਾ ਕਿ ਤੁਹਾਡਾ ਸਾਥ ਦੇਣਾ ਚਾਹੀਦਾ, ਜਿਵੇਂ ਮੰਨ ਲਾ ਰਾਜੀਨਾਮਾ ਕਰਨ ਦਾ ਕੋਈ ਮਤਲਬ ਨਹੀਂ ਬਣਦਾ। ਜੇ ਤੁਸੀਂ ਧਰਨਾ ਲਾਇਆ ਤਾਂ ਪਰਚਾ ਕਰਾਉਣ ਵਾਸਤੇ ਕਰਵਾਇਆ ਤੇ ਪਰਚਾ ਹੀ ਹੋਣਾ ਚਾਹੀਦਾ।
ਹਾਂ, ਪਰਚਾ ਕਰਵਾ ਕੇ ਹਿੱਲਾਂਗੇ ਇੱਥੋਂ, ਰਾਜੀਨਾਮੇ ਵਾਲੇ ਦਾ ਮਤਲਬ ਹੀ ਕੋਈ ਨਹੀਂ।
ਤੇ ਸੰਸਕਾਰ ਵੀ ਮਤਲਬ ਜਦੋਂ ਤੁਹਾਡੀ FIR ਹੁੰਦੀ ਹੈ, ਬੰਦੇ ਫੜੇ ਜਾਂਦੇ, ਉਸ ਤੋਂ ਬਾਅਦ ਸੰਸਕਾਰ ਕੀਤਾ ਜਾਊਗਾ?
FIR ਦੀ ਬਾਕੀ ਕਾਪੀ ਸਾਨੂੰ ਮਿਲੂਗੀ, ਸਾਰਾ ਕੁਝ ਮਿਲੂਗਾ, ਫੇਰ ਸੰਸਕਾਰ ਹੋਊਗਾ। ਪਰ ਐਂ ਤਾਂ ਹੈ ਨਹੀਂ ਵੀ ਅੱਜ ਅਸੀਂ ਘਰੇ ਲੈ ਜਾਂਗੇ ਵੀ ਰਾਤ ਨੂੰ ਆ ਕੇ ਉਹ ਫੈਸਲਾ ਕਰ ਜਾਣਗੇ ਜਾਂ ਰਾਜੀਨਾਮਾ ਕਰ ਲੈਣਗੇ। FIR ਕਟਾਏ ਬਿਨਾਂ ਅਸੀਂ ਇੱਥੋਂ ਹਿੱਲਦੇ ਨਹੀਂ, ਨਾ ਸੰਸਕਾਰ ਕਰੀਏ।
ਜਿਹੜਾ ਉਹ ਪਰਚਾ ਤੁਸੀਂ ਉਹ ਮਾਲਕ ਤੇ ਡਰਾਈਵਰ ਤੇ ਦੋਵਾਂ ਜਣਿਆਂ ਤੇ ਹੋਊਗਾ ਜਾਂ ਕਿ ਤੀਜੇ ਬੰਦੇ ਤੇ ਵੀ ਹੋਊਗਾ ਜੀ?
ਪਰਚਾ ਡਰਾਈਵਰ ਤੇ ਹੋਊਗਾ, ਹਰਜਾਨਾ ਜੋ ਮਾਲਕ ਤੇ ਪਊਗਾ।
ਠੀਕ ਹੈ ਜੀ, ਧੰਨਵਾਦ ਜੀ ਟਾਈਮ ਦੇਣ ਲਈ।
ਧੰਨਵਾਦ ਜੀ।
ਸੋ ਤੁਸੀਂ ਜਿਵੇਂ ਤੁਹਾਨੂੰ ਦੱਸਿਆ ਸਾਰੀ ਗੱਲਬਾਤ, ਇਹ 8 ਤਰੀਕ ਦੀ ਘਟਨਾ ਹੋਈ ਹੈ, ਨੌਜਵਾਨ ਦੀ ਮੌਤ ਹੁੰਦੀ ਹੈ, ਟਰੈਕਟਰ ਟਰਾਲੀ ਨਾਲ ਐਕਸੀਡੈਂਟ ਹੁੰਦਾ ਤੇ ਅੱਜ ਧਰਨਾ ਲਾਉਣ ਦੇ ਨਾਲ ਜਿਹੜੀ ਕੋਈ ਪੁਲਿਸ ਦੇ ਵਿੱਚ ਮਾੜੀ ਮੋਟੀ ਹਿਲਜੁਲ ਆਈ ਹੈ ਤੇ ਕਾਰਵਾਈ ਕਰਨੀ ਸ਼ੁਰੂ ਕੀਤੀ ਹੈ। ਤੇ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ ਜੀ।